ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਵੀਰੇ ਪਿੰਡ ਜਲਾਜਣ ਕਬੂਤਰ ਉੱਡੇ ਸੀਗੇ ਵੀਰੇ ਛਿਆਲੀ ਪਹਿਲੇ ਦਿਨ, ਤੇ ਅਠਾਈ ਕਬੂਤਰਾਂ 'ਚ ਬਾਈ ਦੂਸਰ ਪੈ ਗਈ। ਸਾਢੇ ਪੰਜ ਵਜੇ ਵੀਰੇ ਟਾਂਗੀਆਂ ਲੱਗ ਗਈਆਂ, ਅਠਾਈ ਕਬੂਤਰਾਂ 'ਚ ਵੀਰੇ ਪੈ ਗਈ ਦੂਸਰ। ਤੇ ਇੱਕ ਬਾਈ ਆਪਣਾ ਕੱਛਾਂ ਡੌਰੀ ਵਾਲਾ ਕਬੂਤਰ ਬਾਈ ਆਪਾਂ ਛੱਡਿਆ ਸੀਗਾ।
ਉਹ ਮੁੜਦਾ।
ਕਿੱਥੇ ਆ?
ਆ ਦੇ।
ਆ ਜਿਹੜਾ ਉੱਚਾ
ਆ ਦੇ, ਆ ਸਾਹਮਣੇ ਆ ਦੇ।
ਆ ਬਾਈ ਆਪਣਾ ਕਬੂਤਰ। ਅਠਾਈ ਕਬੂਤਰਾਂ ਨੇ ਸਾਢੇ ਪੰਜ ਦਾ ਟਾਈਮ ਕੀਤਾ ਤੇ ਦੂਸਰ ਦੀਆਂ ਟਾਂਗੀਆਂ ਲੱਗ ਗਈਆਂ ਬਾਈ।
ਇਹਨੂੰ ਸਾਰੇ ਫੜਾਓ। ਆ ਗਿਆ, ਆ ਤਾਂ ਜਾਵੇ ਸਾਲਾ, ਆਪ ਤਾਂ ਆ ਜਾਵੇ।
ਦੇਖੀ ਢਾਪਾ ਕੱਢੀ ਪਤਾ ਨਹੀਂ ਵੀਰੇ ਆਪਾਂ ਨੂੰ ਤਾਂ ਕਿਹਦਾ ਯਾਰ।
ਆਓ ਆਪਣੀ ਵੀਰੇ ਪਰਾਂ ਟਾਂਗੀ ਲੱਗੀ ਹੋਈ ਆ, ਉਹ ਪਰਾਂ ਲੱਗੀ ਹੋਈ ਆ ਵੀਰੇ ਆਪਣੀ ਟਾਂਗੀ। ਉਦਣ ਨੇ ਕੁੱਬੇ ਆਈ ਹੋਇਆ ਸੀਗਾ ਵੀਰੇ, ਲਗੜ ਨੇ ਕਬੂਤਰ ਫੜ ਲਿਆ ਦੂਸਰ ਚ, ਉਹ ਬਾਈ ਦਿੱਤੀ ਉਹਨੇ।
ਇਹਨੂੰ ਆਉਣਾ ਚਾਹੀਦਾ ਵੈਸੇ ਸੱਚੀ
ਇਹਦਾ ਤਾਂ ਨੂੰ ਜਾਈ ਜਾਂਦਾ ਸਾਲਾ।
ਆਊਗਾ, ਦੋ ਉਹ ਬਾਹਲੇ ਉੱਚੇ ਖੜੇ ਨੇ,
ਪਿੰਡ ਵੀ ਆਉਣਾ ਆਉਣਾ ਚਾਹੀਦਾ। ਹਾਂ, ਦੋ ਉਹ ਖੜੇ ਨੇ।
ਉਹ ਲਾ ਲੈ
ਕਰਮੇ ਹਾਕ ਮਾਰ ਬੇਟੇ।
ਆਇਆ ਆਇਆ ਬਾਈ ਨੇ ਫਿਰ ਲਾ।
ਨੀਲੀ ਨਾ
ਗਲਤ ਦੀ ਬਹਿ ਗਿਆ ਸੀ।
ਉਹ ਦੇ ਗੋਲੂ ਉਹਨਾਂ ਨੇ ਕੱਡੀ ਢਾਂਗੀ ਲਾਤੀ। ਉਹ ਢਾਂਗੀ ਲਿਆ ਗਈ ਨਾ, ਮੈਂ ਐਂ ਸੋਚਦਾ ਵੀ ਉਹ ਢਾਂਗੀ ਨੂੰ ਇੱਥੇ ਲਾਇਆ ਜਾਵੇ ਜੀ।
ਕਿਹੜੀ ਇੱਥੇ ਲਾ ਲਓ ਯਾਰ ਇੱਕ
ਜਾ ਲੈ ਗਿਆ ਤੈਨੂੰ ਜਾ ਕੇ
ਵੀਰੇ। ਮੈਂ ਹੁਣ ਉੱਥੇ ਉਹਨੂੰ ਕਹੇ, ਉੱਥੇ ਖੜੇ ਨੇ ਬੰਦੇ ਆਪਣੇ, ਫੋਨ ਕਰ, ਫੋਨ ਕਰ ਓਏ, ਉੱਥੇ ਫੋਨ ਕਰ।
ਉਰੇ ਪੈਪ ਲੈ ਕੇ ਬਾਈ ਹੁਣਾਂ ਉਰੇ ਲਾਈਏ ਯਾਰ, ਆਪਾਂ ਕੀ ਲਾਈਏ ਹਾਂ। ਆਹ ਬਾਂਸ ਪਿਆ ਭੈਣ ਚੋਦਾ, ਲੈ ਕੇ ਤਾਂ ਉਹ ਟਾਂਗੀ ਚੱਕ ਕੇ ਯਾਰ।
ਬਾਂਸ ਵੀ ਸਾਲਿਆ ਐਡੀ ਢਾਂਗੀ ਲਾ ਲਈ ਉਹਨਾਂ ਨੇ ਤਾਂ ਕੱਢ ਕੇ। ਕਿੱਥੇ ਗਿਆ? ਆਊਗਾ ਆਊ। ਇੱਥੇ ਲਾਈ ਜਾਵੇ ਨਾ।
ਫਿਰ ਤਾਂ ਉੱਥੇ ਹੀ ਆ ਜਾਣਾ ਉਹਨੇ, ਆਪਣੀ ਟਾਂਗੀ ਉੱਥੇ ਲੱਗੀ ਆ ਅੱਛਾ।
ਨਹੀਂ, ਮੈਂ ਸੋਚਦਾ ਵੀ ਉਰੇ ਵੀ ਲਾਈ ਜਾਵੇ।
ਆ ਫਿਰਦਾ ਜੀ ਆਪਣਾ ਕਬੂਤਰ,
ਹੈਲੋ, ਮੈਂ ਤੈਨੂੰ ਐਂ ਕਹਿਣਾ, ਕਿੱਥੇ ਆ ਤੂੰ?
ਆਏ ਤੇ ਹੈਲੋ ਹਾਂ ਬਾਈ ਦੀਆਂ ਚਲਾਈਆਂ।
ਬੱਚੇ ਬੰਬ ਚਲਾਈ ਜਾਂਦੇ ਨੇ।
ਹਾਂ ਇਹ ਨਹੀਂ ਰਾਤ ਨੂੰ ਉਹ ਨਹੀਂ ਲੱਗਦੀ ਉਹਨੂੰ।
ਹਾਂ ਆਓ
ਚੱਲ ਮੈਂ ਤਾਂ ਰੁਕ ਕੇ ਆਉਣਾ। ਕਿੱਥੇ ਗਿਆ ਪਿੱਟ ਬੱਲ?
ਆ ਇੱਧਰ ਆ ਵੀਰੇ, ਇੱਧਰਲੇ ਪਾਸੇ ਆ, ਸੱਜੇ ਪਾਸੇ ਇੱਧਰ ਆ।
ਆ ਗਿਆ। ਇਹ ਨਹੀਂ ਹੈਗਾ, ਵਿਚਾਲੇ ਆ। ਮੈਨੂੰ ਆ ਵੀ ਉੱਡਿਆ ਹੋਇਆ ਲੱਗਦਾ ਹੈ।
ਪਤਾ ਫੜਿਆ ਗਿਆ।
ਆਪਣਾ ਵੀ ਬਾਈ ਨਹੀਂ ਫੜ ਕੇ ਦੇਣਾ ਵਾ, ਠੀਕ ਆ।
ਬਸ ਠੀਕ ਹੈ। ਕਿੱਥੇ ਆਪਣਾ ਹੈ, ਕਿੱਥੇ ਆ?
ਆ ਦੇ ਆਉਂਦਾ, ਆ ਦੇ, ਆ ਦੇ ਇੱਧਰ।
ਹਾਂ, ਇਹਦਾ ਹੋਰ ਤਾਂ ਨੂੰ ਲੈ ਜਾਂਦਾ।
ਆਊਗਾ, ਇਹਨੇ ਉਹੀ ਆ ਜਾਣਾ ਯਾਰ।
ਇਹਦਾ ਬੁੱਸ ਮਾਰ ਕੇ ਆਉਂਦੇ ਪੂਰੇ ਨੇ।
ਇਹ ਜਦ ਆ ਗਿਆ, ਉਹਦੇ ਆ ਗਿਆ, ਚੱਲ ਪਿਆ ਉਹਦੇ।
ਉਹ ਲੈ ਜਾ, ਲੈ ਜਾ ਬਾਈ, ਆ ਜਾ, ਆ ਜਾ, ਗਿਰਨਾ ਜਾਈ ਤੂੰ। ਬਈ ਇਹਨੂੰ ਸੇਕ ਗਿਆ।
ਹਾਂ ਆਊਗਾ। ਆ ਨੀਵੇਂ ਹੋਣ ਲੱਗੇ ਹੁਣ, ਉਹਨਾਂ ਨੇ ਵੀ ਨੀਵੇਂ ਆਉਣਾ। ਆਇਆ ਓਏ,
ਹਣੀ ਆਪਣਾ ਕਦੇ ਕਬੂਤਰ ਟੱਚ ਤਾਂ ਨਹੀਂ ਬੈਠੇ ਆ? ਦੂਸਰੇ ਚ ਤਾਂ ਬਹਿ ਗਈ ਸੀਗੀ ਟੱਚ।
ਆ ਜਾ, ਆ ਜਾ,
ਦੂਸਰ ਜਿਹੜੇ ਬੈਠੇ ਨੇ।
ਆਓ ਦੇ ਪੰਗਾ ਕੰਮ ਛੱਡ ਦੇ।
ਆ ਆ।
ਆਏ ਹਾਏ, ਮੰਨ ਗਿਆ ਕਿਤੇ, ਮੰਨ ਗਿਆ ਕਿਤੇ ਤਾਂ ਮੰਨਿਆ ਲੱਗਦਾ।
ਕਿੱਥੇ? ਆਹ ਆਪਣਾ।
ਕਰਮੇ ਮਾਲ ਆ ਗਿਆ।
ਚੱਲ ਚੱਲ,
ਉਹ ਮੰਨਦਾ ਹਨਾ, ਬਹਿ ਜਾਵੇ ਜਿੱਥੇ ਮਰਜ਼ੀ ਬਹਿ
ਉਹਦੇ ਉਹ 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 ਟਾਂਗੀ ਮੰਨੂ।
ਉਹ ਵੀ ਆਪਣਾ ਹੀ ਬੰਦਾ, ਉਹ ਵੀ ਆਪਣਾ ਹੀ ਆ, ਕਾਲੂ ਆ, ਕਾਲੂ।
ਉਹ ਉਹ ਆਪਣੇ ਨਾਲ ਦੇ ਨਹੀਂ, ਉਹਦੇ ਵਿੱਚ ਪੱਟੀ ਵੀ ਆ।
ਉਹ ਤਾਂ ਪਰਮੀ ਆ, ਉਹ ਤਾਂ ਬੰਦਾ ਆਪਣਾ ਹੀ ਆ।
ਕਾਲੂ ਏ ਆ, ਕਾਲੂ ਆ, ਕਾਲੂ।
ਨਹੀਂ ਟਾਂਗੀ ਮੈਂ ਕਿਹਾ ਆਪਣੇ ਵਾਲੇ ਨਾਲ ਦੀ ਹੋਈ ਆ, ਉਹਦੇ ਵਿੱਚ ਪੱਟੀ ਵੀ ਆ।
ਬਹਿ ਜਾ, ਉਹ ਤਾਂ ਬਾਹਲਾ ਹੌਲੀ ਫਿਰਦਾ ਗਾ, ਇਹਦਾ ਸਾਰੇ ਨੂੰ ਪਤਾ ਹੀ ਨਹੀਂ ਕਿਵੇਂ ਮਾਰੀ ਦੇ ਨੇ।
ਵਧੀਆ।
ਮਾਸਟਰ ਸਾਰੇ ਹਨਾ।
ਹੌਲੀ ਹੌਲੀ, ਕੋਈ ਨਹੀਂ, ਉਰੇ ਹੀ ਆ ਵੀਰੇ।
ਆਪਣਾ ਕਬੂਤਰ ਕਿੱਥੇ ਆ ਭਲਾ?
ਹੂੰ
ਉਹਨਾਂ ਦਾ ਹੀ ਆ, ਆ ਦੇ ਬੱਚਾ।
ਉਹ ਆ ਇੱਥੇ ਪਿਆ ਜਿਹੜੀ ਤੇ ਲੱਗਿਆ ਹੋਇਆ।
ਇੱਥੇ ਕੀ ਹੋਊਗਾ? ਆਹ ਦੇ ਫਿਰਦਾ।
ਆਹ ਤੇ ਆਹੀ ਆ। ਨੀਵਾ ਹੋਣੀ ਚਾਹੀਦਾ ਤੇਰੀ, ਮੈਂ ਦੇਖ ਨਿਕਲਿਆ। ਵਾ ਠੀਕ। ਅਮਨ ਓਏ ਯਾਰ, ਕਬੂਤਰ ਚਾਹੀਦਾ ਇੱਕ ਆਪਾਂ ਨੂੰ ਤੇਰੀ ਤੇ ਬੰਨ ਆਪਾਂ ਦੋ ਲੈ ਆਉਣੇ ਸੀ, ਤੂੰ ਮੈਂ ਗਲਤੀ ਕਰ ਗਏ ਹਨਾ।
ਉਹ ਦੂਜਾ ਹੈਗਾ ਤਾਂ ਹੈਗਾ ਸੀ ਕਿ ਢਿੱਡੇ ਵਾਲਾ ਚੱਕ ਲਿਆਉਣਾ ਸੀ।
ਕਿੱਥੇ ਗਿਆ ਆਪਣੇ ਵਾਲਾ? ਫੇਰ ਨਹੀਂ ਮੈਨੂੰ ਨਹੀਂ ਆ ਇਕੱਲਾ ਹੀ ਵੱਧਦਾ ਯਾਰ।
ਆ ਨਹੀਂ ਫਿਰਦਾ। ਹਾਂ।
ਹੂੰ, ਇਹੀ ਉਹ ਮੋਟੇ ਵਾਲੀ ਉਹ ਕਿਹੜੀ ਨਵੀਂ ਦੀ ਕੋਠੇ ਉਹ ਵੀ ਬੰਦੇ ਆਪਣਾ। ਯਾਰ ਮੈਂ ਕੱਡਾ ਢਾਂਗਾ ਲਾਈ ਜਾਂਦਾ ਤੈਨੂੰ ਜਸ਼ਨ।
ਹੈ ਕਿੱਥੇ ਆ ਜਸ਼ਨ?
ਆਹ
ਉਹਨਾਂ ਦਾ ਵੀ ਰਹਿ ਗਿਆ ਇੱਕ।
ਨਾ ਰਹਿ ਹੀ ਨਹੀਂ।
ਉਹ ਬੁਲਾਉਂਦਾ ਆਵੇ ਉਹਦੇ ਆ ਦੇ ਗੁਲਾਬ ਤੇਰਾ। ਆਹ ਦੇ ਗੁਲਾਬ
ਕੋਈ ਫਾਇਦਾ ਨਹੀਂ ਫਿਰ ਨਾਲ ਆਇਆ, ਨਾਲ ਆਇਆ ਦਾ ਕੋਈ ਫਾਇਦਾ ਨਹੀਂ ਸਾਲੇ ਦਾ। ਕੋਈ ਨਹੀਂ, ਇਹਦਾ ਬਣਦਾ ਹੋਇਆ ਗੱਲ ਪਤਾ ਲੱਗਦੀ ਹੈ।
ਉਹ ਸਾਲੇ ਨੇ ਡਾਤਾ ਬੈਠਾ ਚੰਗਾ ਭਲਾ ਕਬੂਤਰ ਸਤਰੀ ਤੋਂ ਹੈ।
ਕਿਹਨੇ?
ਉਹਨੇ ਉਹਨੇ
ਮੁੜ ਗਿਆ ਨਾ, ਬਹਿ ਗਿਆ ਸੀਗਾ ਛਤਰੀ ਤੇ।
ਹੋਰ ਵੀ ਸਾਲੀ ਉਹਨਾਂ ਦਾ ਟੈਂਕੀ ਚ ਦੇ ਲਾ।
ਉਦਣ ਵੀਰੇ ਹੈ ਨਹੀਂ, ਆਪਾਂ ਨੂੰ ਬਾਹਲੀ ਵਧੀਆ ਟੈਂਕੀ ਮਿਲ ਗਈ ਦੇਖਣੇ, ਉਹਦੇ ਚ ਦੇ ਲਾਂਦੇ।
ਆਹ ਦੇ ਇਹਦੇ ਚ ਖੋਲ ਕੇ ਨਹੀਂ
ਹੋਰ
ਰਗੜ ਦੂ ਸਾਰੇ ਨੂੰ। ਬਹਿਣਾ ਨਹੀਂ ਉਹਨਾਂ ਨੇ ਉੜਦੀ ਆ।
ਚਲੋ ਵੀਰੇ, ਬਾਕੀ ਤੁਹਾਨੂੰ ਫੇਰ ਦਿਖਾਉਂਦੇ ਆ ਬਈ ਕਿਹਦੇ ਕਿਹਦੇ ਕਬੂਤਰ ਨੇ, ਦਿਖਾਉਂਦੇ ਆ ਬਈ। ਅਠਾਈ ਕਬੂਤਰਾਂ 'ਚ ਪਈ ਆ ਦੂ- ਦੂ- ਦੂਸਰ ਤੇ ਬਾਕੀ ਤੁਹਾਨੂੰ ਬਾਈ ਦਿਖਾਉਂਦੇ ਆ ਕਿਹਦੇ ਕਿਹਦੇ ਕਬੂਤਰ ਨੇ ਦੂਸਰ 'ਚ, ਕਿਹਦੇ ਕਿਹਦੇ ਸਾਹਮਣੇ ਨੇ। ਹਾਂਜੀ ਬਾਈ, ਆਪਣਾ ਕਬੂਤਰ ਵੀਰੇ ਬਹਿ ਗਿਆ ਸੀਗਾ ਪੌਣੇ ਕੁ ਸੱਤ ਵਜੇ। ਕੱਛਾ ਡੋਰੀ ਵਾਲਾ ਕਬੂਤਰ ਵੀਰੇ ਦੇਖੋ, ਪਿੰਡ ਜਲਾਜਣ ਉੱਡਿਆ, ਅਠਾਈਆਂ 'ਚ ਪਈ ਆ ਦੂਸਰ ਤੇ ਇੱਕ ਆਪਣਾ ਸੀਗਾ। ਆ ਵੀਰੇ ਆਪਣਾ ਕਬੂਤਰ। ਤੇ ਪੌਣੇ ਸੱਤ ਵੀਰੇ ਜਦ ਆਪਾਂ ਕਬੂਤਰ ਦੇ ਮੋਹਰ ਲਵਾਈ ਆ, ਵੀਹ ਕਬੂਤਰਾਂ ਦੇ ਮੋਹਰਾਂ ਲੱਗ ਗਈਆਂ ਸੀਗੀਆਂ ਤੇ ਬਾਕੀ ਹੋਰ ਲੱਗ ਜਾਣਗੀਆਂ, ਬਾਕੀ ਵੀਰੇ ਹੋਰ ਲੱਗ ਜਾਣਗੀਆਂ ਮੋਹਰਾਂ। ਤੇ ਬਾਕੀ ਦੇਖਦੇ ਆ ਵੀਰੇ ਕੱਲ੍ਹ ਨੂੰ ਕਿੰਨੇ ਉੱਡਦੇ ਨੇ ਤੇ ਕੱਲ੍ਹ ਨੂੰ ਵੀਡੀਓ ਵੀਰੇ ਪਾਵਾਂਗੇ ਜ਼ਰੂਰ। ਤੇ ਬਾਕੀ ਸਾਰੇ ਵੀਰਾਂ ਦਾ ਵੀਰੇ ਧੰਨਵਾਦ ਵੀਡੀਓ ਦੇਖਣ ਲਈ ਤੇ ਚੈਨਲ ਵੀਰੇ ਆਪਣਾ ਸਬਸਕ੍ਰਾਈਬ ਕਰ ਲਿਓ। ਕੱਲ੍ਹ ਦੀ ਅਪਡੇਟ ਫਿਰ ਵੀਰੇ ਤੁਹਾਨੂੰ ਦਿੰਦੇ ਆ। ਤੇ ਹੁਣ ਕਬੂਤਰ ਆਪਾਂ ਸਾਂਭ ਰਹੇ ਆ, ਕੱਲ੍ਹ ਦੀ ਅਪਡੇਟ ਵੀਰੇ ਤੁਹਾਨੂੰ ਦਿੰਦੇ ਆ ਵੀ ਕਿੰਨੇ ਉੱਡਦੇ ਨੇ ਤੇ ਦੇਖਦੇ ਆ ਵੀਰੇ।